ਸੋ ਦੋਸਤੋ, ਕੁਝ ਸੋਚੋ, ਇੱਕ 9 ਸਾਲ ਦੀ ਮਾਸੂਮ ਕੁੜੀ ਜਿਸ ਦਾ ਕਸੂਰ ਬਸ ਇੰਨਾ ਹੀ ਸੀ ਕਿ ਉਸ ਦੀ ਮਾਂ ਇਸ ਦੁਨੀਆ ਚੋਂ ਚਲੀ ਗਈ ਸੀ ਤੇ ਉਸ ਦੇ ਪਿਤਾ ਨੇ ਦੂਜਾ ਵਿਆਹ ਕਰਵਾ ਲਿਆ। ਮਤਲਬ ਕਿ ਉਸ ਦੀ ਕੁੜੀ ਦੀ ਉਹ ਮਤੇਈ ਮਾਂ ਸੀ, ਜਿਸ ਨੇ ਕਦੇ ਵੀ ਉਸ ਨੂੰ ਆਪਣੀ ਧੀ ਨਹੀਂ ਮੰਨਿਆ, ਬਲਕਿ ਉਸ ਨੂੰ ਆਪਣੇ ਪੁੱਤ ਦੀ ਮੌਤ ਦਾ ਜ਼ਿੰਮੇਵਾਰ ਬਣਾ ਦਿੱਤਾ। ਉਸ ਦਾ ਨਾਮ ਸੀ ਮਨਦੀਪ। ਇੱਕ ਦਿਨ ਰਾਤ ਨੂੰ ਬਾਰਿਸ਼ ਪੈ ਰਹੀ ਸੀ, ਜਦੋਂ ਪੂਰਾ ਸ਼ਹਿਰ ਆਪਣੇ ਆਪਣੇ ਘਰਾਂ ਦੇ ਵਿੱਚ ਸੀ, ਪਰ ਉਹ ਬੱਚੀ ਭਿੱਜੀ ਹੋਈ, ਨੰਗੇ ਪੈਰ, ਫਟੇ ਹੋਏ ਕੱਪੜਿਆਂ 'ਚ ਡਰਦੇ ਮਾਰੇ ਗਲੀਆਂ ਦੇ ਵਿੱਚ ਭੱਜ ਰਹੀ ਸੀ। ਉਸ ਦਾ ਮੂੰਹ ਸੁੱਜਿਆ ਹੋਇਆ ਸੀ, ਗੱਲ੍ਹ ਤੇ ਉਂਗਲੀਆਂ ਦੇ ਨਿਸ਼ਾਨ, ਬੁੱਲ੍ਹ ਫਟੇ ਹੋਏ ਤੇ ਅੱਖਾਂ ਦੇ ਵਿੱਚ ਹੰਝੂ ਨਹੀਂ ਸੀ। ਬਸ ਇੱਕ ਸਵਾਲ ਸੀ, ਮੈਂ ਕੀ ਕੀਤਾ? ਤੇ ਉਸ ਦੇ ਪਿੱਛੇ ਪਿੱਛੇ ਭੱਜਦੀ ਆ ਰਹੀ ਸੀ ਉਸ ਦੀ ਮਤੇਈ ਮਾਂ ਕੁਲਵਿੰਦਰ ਕੌਰ, ਜਿਹੜੀ ਉਸ ਗਲੀ ਦੇ ਵਿੱਚ ਚੀਕ ਰਹੀ ਸੀ, "ਭੱਜ ਲੈ ਜਿੰਨਾ ਭੱਜਣਾ, ਅੱਜ ਤੇਰੀ ਆਖਰੀ ਰਾਤ ਹੈ।" ਕੁਲਵਿੰਦਰ ਨੇ ਉਸ ਨੂੰ ਫੜ ਲਿਆ, ਵਾਲਾਂ ਤੋਂ ਫੜ ਕੇ ਘੜੀਸਦੇ ਹੋਏ ਗਲੀ ਦੇ ਉਸ ਕਿਨਾਰੇ ਤੇ ਲੈ ਗਈ ਜਿਹੜਾ ਨਾਲਾ ਨੱਕੋ ਨੱਕ ਭਰਿਆ ਹੋਇਆ ਸੀ। ਬੱਚੀ ਰੋਈ ਤੇ ਕੁਰਲਾਈ, "ਮਾਂ, ਇੱਦਾਂ ਨਾ ਕਰੋ, ਮੈਂ ਕੁਝ ਨਹੀਂ ਕੀਤਾ, ਮੈਂ ਚੰਗੀ ਧੀ ਬਣ ਜਾਵਾਂਗੀ, ਸ਼ਰਾਰਤ ਵੀ ਨਹੀਂ ਕਰਾਂਗੀ।" ਪਰ ਕੁਲਵਿੰਦਰ ਦੇ ਚਿਹਰੇ ਤੇ ਗੁੱਸਾ ਸੀ, ਨਾ ਇਨਸਾਨੀਅਤ, ਬਸ ਅੰਧੀ ਨਫ਼ਰਤ। ਫਿਰ ਉਸਨੇ ਮਨਦੀਪ ਨੂੰ ਜ਼ੋਰ ਦੇ ਨਾਲ ਧੱਕਾ ਦਿੱਤਾ ਤੇ ਉਹ ਬੱਚੀ ਸਿੱਧਾ ਉਸੇ ਨਾਲੇ ਦੇ ਵਿੱਚ ਜਾ ਡਿੱਗੀ। ਸੱਜਣੋ, 9 ਸਾਲ ਦੀ ਕੁੜੀ, ਇੱਕ ਬੱਚੀ ਚਿੱਕੜ ਕੂੜੇ ਤੇ ਚੱਲਦੇ ਹੋਏ ਪਾਣੀ 'ਚ ਫੁੱਲਾਂ ਦੀ ਤਰ੍ਹਾਂ ਰੁੜ੍ਹਦੀ ਗਈ। ਉਸਦੇ ਹੱਥ ਉੱਪਰ ਵੱਲ ਸੀ, ਜਿਵੇਂ ਆਖਰੀ ਵਾਰ ਜ਼ਿੰਦਗੀ ਤੋਂ ਮਾਫ਼ੀ ਮੰਗ ਰਹੀ ਹੋਵੇ, ਪਰ ਕੋਈ ਨਹੀਂ ਸੀ ਜਿਹੜਾ ਸੁਣੇ। ਕੁਲਵਿੰਦਰ ਨੇ ਪਿੱਛੇ ਮੁੜ ਕੇ ਤੱਕ ਨਹੀਂ ਦੇਖਿਆ। ਉਹ ਐਦਾਂ ਹੀ ਚਲੀ ਗਈ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਤੇ ਉਸ ਨਾਲੇ 'ਚ ਹੌਲੀ-ਹੌਲੀ ਮਨਦੀਪ ਦੀਆਂ ਆਵਾਜ਼ਾਂ, ਸਾਹ ਤੇ ਜਿਉਂਦਾ ਹੋਣ ਦਾ ਹਰ ਨਿਸ਼ਾਨੀ ਰੁੜ੍ਹਦੀ ਚਲੀ ਗਈ। ਸੋ ਦੋਸਤੋ, ਕਿਹਾ ਜਾਂਦਾ ਹੈ ਨਾ ਕਿ ਕਿਸਮਤ ਜਦੋਂ ਤੱਕ ਸਾਥ ਦਿੰਦੀ ਹੈ ਤਾਂ ਉਦੋਂ ਤੱਕ ਮੌਤ ਵੀ ਜਿੱਤ ਨਹੀਂ ਸਕਦੀ। ਸਵੇਰੇ ਸਵੇਰੇ ਨਗਰ ਨਿਗਮ ਦੇ ਵਰਕਰਾਂ ਨੂੰ ਉਸੇ ਨਾਲੇ 'ਚੋਂ ਇੱਕ ਹਿਲਦੀ ਹੋਈ ਪਲਾਸਟਿਕ ਦੀ ਬੋਰੀ ਮਿਲੀ ਤਾਂ ਚਿੱਕੜ ਦੇ ਵਿੱਚ ਲਿਬੜੀ ਹੋਈ ਅੱਧਮਰੀ ਹਾਲਤ 'ਚ ਉਹ ਬੱਚੀ ਜਿਉਂਦੀ ਸੀ। ਹਾਂ, ਉਹ ਮਨਦੀਪ ਸੀ, ਜਿਸ ਨੂੰ ਉਸ ਦੀ ਹੀ ਮਾਂ ਨੇ ਮਰਨ ਲਈ ਛੱਡ ਦਿੱਤਾ ਸੀ, ਪਰ ਜਿਸ ਨੇ ਹਾਰ ਮੰਨਣ ਦੇ ਲਈ ਜਨਮ ਹੀ ਨਹੀਂ ਲਿਆ ਸੀ। ਮਨਦੀਪ ਨੂੰ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਨੇ ਉਸ ਦਿਨ ਸਵੇਰੇ ਅੱਧਮਰੀ ਹਾਲਤ ਦੇ ਵਿੱਚ ਬਾਹਰ ਕੱਢਿਆ ਤਾਂ ਉਸ ਦੇ ਸਰੀਰ 'ਚ ਬਸ ਕੁਝ ਕੁ ਹੀ ਸਾਹ ਬਚੇ ਸੀ। ਚਿੱਕੜ ਦੇ ਵਿੱਚ ਲਿਬੜੀ ਹੋਈ, ਅੱਖਾਂ ਬੰਦ, ਸਾਹ ਹੌਲੀ-ਹੌਲੀ ਚੱਲ ਰਹੇ ਸੀ, ਜਿਵੇਂ ਜ਼ਿੰਦਗੀ ਤੇ ਮੌਤ ਦੇ ਵਿੱਚ ਇੱਕ ਲੜਾਈ ਚੱਲ ਰਹੀ ਹੋਵੇ। ਕੋਈ ਨਹੀਂ ਜਾਣਦਾ ਸੀ ਕਿ ਇਹ ਬੱਚੀ ਕੌਣ ਹੈ, ਕਿੱਥੋਂ ਆਈ ਹੈ, ਉਸ ਦਾ ਨਾਮ ਕੀ ਹੈ, ਜਾਂ ਫਿਰ ਕਿਸੇ ਨੇ ਇਸ ਨੂੰ ਨਾਲੇ ਦੇ ਵਿੱਚ ਇਸ ਤਰ੍ਹਾਂ ਬੰਨ੍ਹ ਕੇ ਸਿੱਟਿਆ। ਮਨਦੀਪ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਉੱਥੇ ਵੀ ਉਸ ਦੇ ਬਚਣ ਦੀ ਉਮੀਦ ਘੱਟ ਹੀ ਸੀ। ਪਰ ਉਸੇ ਟਾਈਮ ਸ਼ਹਿਰ ਦੇ ਇੱਕ ਛੋਟੇ ਜਿਹੇ ਸਮਾਜ ਸੇਵੀ ਦੀ ਨਜ਼ਰ ਉਸ ਬੱਚੀ ਤੇ ਪਈ। ਉਸ ਨੇ ਉਦੋਂ ਹੀ ਆਪਣੇ ਕਿਸੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਇਲਾਜ ਚਾਹੇ ਬਿਨਾਂ ਮਸ਼ੀਨਾਂ ਤੋਂ ਹੋਇਆ, ਪਰ ਅਸੀਸਾਂ ਤੇ ਸੇਵਾ 'ਚ ਕੋਈ ਕਮੀ ਨਹੀਂ ਰਹੀ। ਉੱਥੋਂ ਦੇ ਡਾਕਟਰਾਂ ਨੇ ਦੱਸਿਆ, ਇਹ ਬੱਚੀ ਹਾਰੀ ਨਹੀਂ ਹੈ, ਇਸ ਦੇ ਸਾਹ ਬਹੁਤ ਹੀ ਹੌਲੀ-ਹੌਲੀ ਚੱਲ ਰਹੇ ਨੇ, ਪਰ ਇਸ ਦੇ ਦਿਲ ਦੀ ਧੜਕਣ ਕਹਿੰਦੀ ਹੈ, ਮੈਂ ਹਲੇ ਹਾਰ ਨਹੀਂ ਮੰਨਣੀ। ਕਾਫੀ ਦਿਨਾਂ ਤੱਕ ਉਹ ICU ਦੇ ਵਿੱਚ ਰਹੀ, ਬੇਹੋਸ਼, ਚੁੱਪ, ਹਨੇਰੇ 'ਚ। ਪਰ ਉਸ ਦੀ ਹੌਲੀ-ਹੌਲੀ ਅੱਖਾਂ ਖੁੱਲ੍ਹੀਆਂ, ਉਂਗਲੀਆਂ ਕੰਬੀਆਂ ਤੇ ਪਰ ਇੱਕ ਦਿਨ ਉਸਨੇ ਸਾਹ ਲੈਂਦੇ ਹੋਏ ਅੱਖਾਂ ਖੋਲ੍ਹੀਆਂ। ਉਹ ਪਲ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ, ਪਰ ਉਸ ਦਾ ਕੋਈ ਵੀ ਨਾਮ ਨਹੀਂ ਸੀ, ਕੋਈ ਪਹਿਚਾਣ ਨਹੀਂ ਸੀ। ਕਾਗਜ਼ਾਂ ਦੇ ਵਿੱਚ ਉਸ ਦਾ ਨਾਮ ਸਿਰਫ ਲਿਖਿਆ ਗਿਆ ਸੀ, Unidentified girl child, age approx 9 year। ਹੁਣ ਛੋਟਾ ਜਿਹਾ ਬੱਚਾ ਜਿਸ ਦਾ ਕਿਸੇ ਪਰਿਵਾਰ ਦਾ ਹੁਣ ਹਿੱਸਾ ਨਹੀਂ ਸੀ, ਪਰ ਫਿਰ ਵੀ ਉਹ ਹਾਰੀ ਨਹੀਂ। ਜਦੋਂ ਉਹ ਖਾਣ ਦੀ ਕੋਸ਼ਿਸ਼ ਕਰਦੀ ਸੀ ਤਾਂ ਉਸ ਨੂੰ ਉਲਟੀਆਂ ਲੱਗ ਜਾਂਦੀਆਂ ਸੀ, ਚਲਦੇ ਚਲਦੇ ਡਿੱਗ ਜਾਂਦੀ ਸੀ, ਗੱਲ ਕਰਨ ਤੋਂ ਡਰਦੀ ਸੀ। ਪਰ ਜਦੋਂ ਕਿਸੇ ਨੇ ਉਸ ਨੂੰ ਪੁੱਛਿਆ, "ਪੁੱਤ, ਤੇਰਾ ਨਾਮ ਕੀ ਹੈ?" ਤਾਂ ਕੁਝ ਟਾਈਮ ਚੁੱਪ ਰਹਿਣ ਤੋਂ ਬਾਅਦ ਬਸ ਉਹ ਰੋਣ ਲੱਗ ਜਾਂਦੀ। NGO ਦੀ ਇੱਕ ਮੈਂਬਰ ਦਰਸ਼ਨੀ ਵਰਮਾ ਨੇ ਉਸ ਨੂੰ ਗਲ ਨਾਲ ਲਾਇਆ ਤੇ ਕਿਹਾ, "ਪੁੱਤ, ਹੁਣ ਤੈਨੂੰ ਕੋਈ ਹੋਰ ਨਹੀਂ ਛੇੜੇਗਾ, ਤੂੰ ਹੁਣ ਬਸ ਮੇਰੀ ਜ਼ਿੰਮੇਵਾਰੀ ਹੈ।" ਦਰਸ਼ਨੀ ਹੀ ਉਸ ਦੀ ਦੇਖਭਾਲ ਕਰਨ ਲੱਗੀ, ਜਿਵੇਂ ਮਾਂ ਕਰਦੀ ਹੈ। ਵਾਲ ਵਾਹੁੰਦੀ, ਦਵਾਈ ਦੇਣੀ, ਜਦੋਂ ਡਰ ਲੱਗਦਾ ਤਾਂ ਹੱਥ ਫੜ ਲੈਣਾ ਤੇ ਸਭ ਤੋਂ ਜ਼ਿਆਦਾ ਉਸ ਦੇ ਅੰਦਰ ਦੇ ਟੁੱਟੀ ਹੋਈ ਆਤਮਾ ਨੂੰ ਜੋੜਨ ਦਾ ਕੰਮ। ਹੌਲੀ-ਹੌਲੀ ਮਨਦੀਪ ਦੁਬਾਰਾ ਜਿਉਣ ਸਿੱਖਣ ਲੱਗੀ। ਪਹਿਲਾਂ ਉਹ ਕਾਫੀ ਦਿਨ ਚੁੱਪ ਰਹੀ, ਫਿਰ ਇਸ਼ਾਰਿਆਂ ਦੇ ਨਾਲ ਜਵਾਬ ਦੇਣ ਲੱਗੀ। ਤੇ ਇੱਕ ਦਿਨ ਜਦੋਂ ਦਰਸ਼ਨੀ ਨੇ ਪੁੱਛਿਆ ਕਿ ਕੀ ਨਾਮ ਹੈ ਤੁਹਾਡਾ ਪੁੱਤ, ਤਾਂ ਹੌਲੀ ਜਿਹੀ ਕੰਬਦੀ ਹੋਏ ਬੁੱਲ੍ਹਾਂ ਦੇ ਨਾਲ ਉਹ ਬੋਲੀ, "ਮਨਦੀਪ।" ਉਹ ਪਹਿਲਾ ਸ਼ਬਦ ਸੀ ਜਿਹੜਾ ਉਸ ਦੀ ਪਹਿਚਾਣ ਵਾਪਸ ਲੈ ਕੇ ਆਇਆ। ਉਹ ਸਿਰਫ ਇੱਕ ਨਾਮ ਨਹੀਂ ਸੀ ਤੇ ਉਹ ਇੱਕ ਜੰਗ ਸੀ ਆਪਣੇ ਵਜੂਦ ਦੇ ਲਈ। ਹਸਪੀਟਲ ਤੋਂ ਡਿਸਚਾਰਜ ਤੋਂ ਬਾਅਦ ਜਦੋਂ ਉਸ ਨੂੰ ਸਕੂਲ ਭੇਜਿਆ ਗਿਆ, ਜਿੱਥੇ ਪਹਿਲਾਂ ਪਹਿਲਾਂ ਤਾਂ ਉਸ ਨੂੰ ਦੇਖ ਕੇ ਬੱਚੇ ਡਰਦੇ ਸੀ, ਕਿਉਂਕਿ ਹੁਣ ਵੀ ਉਸ ਦੇ ਚਿਹਰੇ ਤੇ ਪੁਰਾਣੇ ਜ਼ਖਮਾਂ ਦੇ ਨਿਸ਼ਾਨ ਸੀ। ਪਰ ਟਾਈਮ ਦੇ ਨਾਲ ਨਾਲ ਉਸ ਨੇ ਦਿਖਾ ਦਿੱਤਾ ਕਿ ਉਸ ਦੀ ਤਾਕਤ ਉਸ ਦੇ ਜ਼ਖਮ ਨਹੀਂ, ਉਸ ਦੀ ਜਿੱਦ ਹੈ। "ਮੈਂ ਵੱਡਾ ਬਣਨਾ ਚਾਹੁੰਦੀ ਹਾਂ, ਤਾਕਤਵਰ ਬਣਨਾ ਚਾਹੁੰਦੀ ਹਾਂ, ਤਾਂ ਜੋ ਮੇਰੇ ਵਾਂਗੂ ਕੋਈ ਹੋਰ ਬੱਚੀ ਗੰਦੇ ਨਾਲੇ ਦੇ ਵਿੱਚ ਨਾ ਸਿੱਟੀ ਜਾਵੇ।" ਇਹ ਗੱਲ ਉਸਨੇ ਦਰਸ਼ਨੀ ਨੂੰ ਉਦੋਂ ਕਹੀ ਜਦੋਂ ਉਹ 11 ਸਾਲ ਦੀ ਹੋਈ। ਉਸ ਦੀਆਂ ਅੱਖਾਂ 'ਚ ਹੁਣ ਡਰ ਨਹੀਂ, ਕੁਝ ਬਣਨ ਦੀ ਚਾਹਤ ਸੀ। ਉਸ ਦੀ ਚੁੱਪ ਦੇ ਵਿੱਚ ਹੁਣ ਖਾਲੀਪਨ ਨਹੀਂ, ਇੱਕ ਟਾਰਗੇਟ ਸੀ। ਵਕਤ ਬੀਤਦਾ ਗਿਆ ਤੇ ਉਹ ਬੱਚੀ ਇੱਕ ਅਨਾਥ ਆਸ਼ਰਮ ਦੇ ਵਿੱਚ ਪਲੀ ਤੇ ਵੱਡੀ ਹੋਈ, ਬਿਨਾਂ ਨਾਮ, ਬਿਨਾਂ ਪਹਿਚਾਣ, ਪਰ ਅੱਖਾਂ ਦੇ ਵਿੱਚ ਇੱਕ ਅੱਗ ਲੈ ਕੇ। ਕਿਸੇ ਨੂੰ ਨਹੀਂ ਪਤਾ ਸੀ ਕਿ ਉਹ ਕੌਣ ਸੀ, ਕਿਸ ਨੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਕਿਸ ਹਾਲ ਦੇ ਵਿੱਚ ਉੱਥੋਂ ਤੱਕ ਪਹੁੰਚੀ। ਪਰ ਉਸ ਬੱਚੀ ਨੇ ਆਪਣੇ ਬੀਤੇ ਹੋਏ ਕੱਲ੍ਹ ਨੂੰ ਕਦੇ ਵੀ ਕਮਜ਼ੋਰ ਨਹੀਂ ਬਣਨ ਦਿੱਤਾ। ਉਸ ਨੇ ਉਸੇ ਦਰਦ ਨੂੰ ਅਪਣਾਇਆ, ਆਪਣੀ ਤਾਕਤ ਬਣਾਈ। ਦਿਨ ਰਾਤ ਪੜ੍ਹਾਈ ਕੀਤੀ, ਦੂਜਿਆਂ ਦੀ ਮਦਦ ਕੀਤੀ ਤੇ ਆਪਣੇ ਆਪ ਦੇ ਨਾਲ ਇੱਕ ਵਾਅਦਾ ਪੱਕਾ ਕਰ ਲਿਆ, ਜੇਕਰ ਉਹ ਔਰਤ ਕਦੇ ਵੀ ਫਿਰ ਦੁਬਾਰਾ ਮੇਰੀ ਜ਼ਿੰਦਗੀ ਦੇ ਵਿੱਚ ਆਈ ਤਾਂ ਇਨਸਾਫ ਮੈਂ ਖੁਦ ਕਰਾਂਗੀ। ਸੋ ਦੋਸਤੋ, ਉਹੀ ਵਾਅਦਾ ਜਿਹੜਾ ਉਸਨੇ ਆਪਣੇ ਆਪ ਨਾਲ ਕੀਤਾ ਸੀ, ਉਸ ਨੂੰ ਉੱਥੇ ਹੀ ਪਹੁੰਚਾ ਦਿੱਤਾ ਜਿੱਥੇ ਕੋਈ ਸੋਚ ਵੀ ਨਹੀਂ ਸਕਦਾ ਸੀ। ਸਕਾਲਰਸ਼ਿਪ ਤੇ ਲਾਅ ਦੀ ਪੜ੍ਹਾਈ ਕੀਤੀ, ਫਿਰ UPSC clear ਕੀਤਾ ਤੇ ਇੱਕ ਦਿਨ ਉਹ ਬਣ ਗਈ ਜਸਟਿਸ ਮਨਦੀਪ ਸਿੱਧੂ, ਦੇਸ਼ ਦੀ ਸਭ ਤੋਂ ਨੌਜਵਾਨ ਸੂਝ-ਬੂਝ ਵਾਲੀ ਕੁੜੀ, ਕ੍ਰਿਮੀਨਲ ਕੋਰਟ ਜੱਜਾਂ ਦੇ ਵਿੱਚੋਂ ਇੱਕ। ਪਰ ਕਿਸਮਤ ਦਾ ਚੱਕਰ ਏਦਾਂ ਹੀ ਨਹੀਂ ਘੁੰਮਦਾ।
ਕਈ ਸਾਲਾਂ ਬਾਅਦ ਰੋਜ਼ ਦੀ ਤਰ੍ਹਾਂ ਇੱਕ ਦਿਨ ਕੋਰਟ ਦੇ ਵਿੱਚ ਬੈਠੇ ਹੋਏ ਜਿਵੇਂ ਉਹ ਰੋਜ਼ ਦੀ ਤਰ੍ਹਾਂ ਫਾਈਲਾਂ ਦੇਖ ਰਹੀ ਸੀ, ਤਾਂ ਇੱਕ ਕੇਸ ਤੇ ਉਸ ਦੀ ਨਜ਼ਰ ਰੁਕ ਜਾਂਦੀ ਹੈ। ਆਰੋਪੀ ਦਾ ਨਾਮ ਸੀ ਕੁਲਵਿੰਦਰ ਕੌਰ। ਜਿਹੜਾ ਉਸ ਦੇ ਖਿਲਾਫ ਉਸ ਦੇ ਉੱਤੇ ਇਲਜ਼ਾਮ ਸੀ, ਉਹ ਸੀ ਆਪਣੇ ਮਤੇਏ ਬੱਚਿਆਂ ਨੂੰ ਜ਼ਹਿਰ ਦੇਣਾ ਤੇ ਇੱਕ ਬੱਚੇ ਨੂੰ ਨਾਲੇ ਦੇ ਵਿੱਚ ਸਿੱਟਣ ਦਾ ਸ਼ੱਕ। FIR ਦੇ ਨਾਲ ਜਿਹੜੀ ਫੋਟੋ ਲੱਗੀ ਸੀ, ਉਸ ਨੇ ਮਨਦੀਪ ਸਿੱਧੂ ਦੇ ਪੈਰਾਂ ਨੀਚੋਂ ਜ਼ਮੀਨ ਖਿਸਕਾ ਦਿੱਤੀ। ਉਹ ਫੋਟੋ ਸੀ ਇੱਕ ਛੋਟੀ ਜਿਹੀ ਬੱਚੀ ਦੀ, ਜਿਸ ਦੇ ਗਲ ਤੇ ਸੱਟ ਸੀ, ਅੱਖਾਂ ਵਿੱਚ ਡਰ। ਉਹ ਬੱਚੀ ਹੋਰ ਕੋਈ ਨਹੀਂ, ਖੁਦ ਹੀ ਮਨਦੀਪ ਸੀ। ਫਿਰ ਉਸ ਦੀਆਂ ਉਂਗਲੀਆਂ ਕੰਬਣ ਲੱਗੀਆਂ, ਸਾਹ ਰੁਕ ਜੇ ਗਿਆ ਤੇ ਅੱਖਾਂ ਸਾਹਮਣੇ ਫਿਰ ਉਹੀ ਰਾਤ ਘੁੰਮ ਗਈ, ਬਾਰਿਸ਼ ਨਾਲ ਚੀਕਾਂ ਤੇ ਇੱਕ ਧੱਕਾ। ਤੇ ਸਾਲਾਂ ਤੋਂ ਬਾਅਦ ਕਟਹਿਰੇ 'ਚ ਖੜ੍ਹੇ ਸੀ ਉਹ ਔਰਤ ਕੁਲਵਿੰਦਰ। ਬਜ਼ੁਰਗ ਹੋ ਗਈ ਸੀ, ਪਰ ਅੱਖਾਂ ਦੇ ਵਿੱਚ ਉਹੀ ਆਕੜ। ਉਸ ਨੂੰ ਨਹੀਂ ਪਤਾ ਸੀ ਕਿ ਸਾਹਮਣੇ ਬੈਠੀ ਹੋਈ ਜੱਜ ਕੋਈ ਹੋਰ ਨਹੀਂ, ਬਲਕਿ ਉਹੀ ਬੱਚੀ ਸੀ ਜਿਸ ਨੂੰ ਉਸਨੇ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਹਾਲ ਦੇ ਵਿੱਚ ਸੰਨਾਟਾ ਛਾ ਗਿਆ ਜਦੋਂ ਜੱਜ ਮਨਦੀਪ ਨੇ ਪੂਰੀ ਗੌਰ ਦੇ ਨਾਲ ਕਿਹਾ, "ਮਿਸਿਜ਼ ਵਰਮਾ, ਇਹ ਕੇਸ ਮੈਂ ਖੁਦ ਸੁਣਾਵਾਂਗੀ।" ਕੁਲਵਿੰਦਰ ਨੇ ਤਾਅਨਾ ਮਾਰ ਕੇ ਹੱਸਦੇ ਹੋਏ ਕਿਹਾ, "ਮੈਡਮ, ਤੁਸੀਂ ਬਹੁਤ ਹੀ ਮਾਸੂਮ ਜਿਹੇ ਲੱਗਦੇ ਹੋ। ਇਹ ਕੇਸ ਤੁਹਾਡੇ ਲਈ ਬਹੁਤ ਹੀ ਮੁਸ਼ਕਲਾਂ ਖੜ੍ਹੀਆਂ ਕਰ ਸਕਦਾ ਹੈ, ਤੁਸੀਂ ਨਹੀਂ ਸਾਂਭ ਸਕੋਗੇ।" ਤੇ ਉਦੋਂ ਹੀ ਜੱਜ ਮਨਦੀਪ ਸਿੱਧੂ ਨੇ ਆਪਣੀ ਕਲਮ ਟੇਬਲ ਤੇ ਰੱਖ ਦਿੱਤੀ, ਲੈਪਟਾਪ ਖੋਲ੍ਹਿਆ ਤੇ ਬੋਲੀ, "ਮਿਸਿਜ਼ ਵਰਮਾ, ਕੀ ਅੱਜ ਤੁਹਾਨੂੰ ਫੈਸਲਾ ਸੁਣਾਉਣ ਵਾਲੀ ਉਹੀ ਹੈ ਜਿਸ ਨੂੰ ਕਦੇ ਤੁਸੀਂ ਮਰਿਆ ਹੋਇਆ ਸਮਝਿਆ ਸੀ?" ਉਦੋਂ ਹੀ ਕੁਝ ਪਲ ਦੇ ਲਈ ਕੋਰਟ ਦੇ ਵਿੱਚ ਸਾਰਾ ਹੀ ਚੁੱਪਚਾਪ ਹੋ ਗਏ, ਸੰਨਾਟਾ ਛਾ ਗਿਆ ਤੇ ਕੁਲਵਿੰਦਰ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ, ਜਦੋਂ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਗੁਨਾਹ ਦੀ ਗਵਾਹੀ ਦੇਣ ਵਾਲੀ ਕੋਈ ਗਵਾਹ ਨਹੀਂ, ਬਲਕਿ ਖੁਦ ਉਸ ਦਾ ਸ਼ਿਕਾਰ ਹੈ, ਜਿਹੜੀ ਹੁਣ ਜੱਜ ਬਣ ਕੇ ਵਾਪਸ ਆਈ ਹੈ। ਪਰ ਇਸ ਵਾਰ ਉਹ ਮਾਂ ਕਹਿਣ ਦੇ ਲਈ ਨਹੀਂ, ਫੈਸਲਾ ਸੁਣਾਉਣ ਦੇ ਲਈ ਆਈ ਹੈ। ਅੱਜ ਉਹ ਦਿਨ ਸੀ ਜਿਸ ਦਿਨ ਦਾ ਇੰਤਜ਼ਾਰ ਨਾ ਸਿਰਫ ਕੁੜੀ ਨੇ, ਬਲਕਿ ਇਨਸਾਫ ਨੇ ਵੀ ਕਈ ਸਾਲਾਂ ਕੀਤਾ ਸੀ। ਕੋਰਟ ਦੇ ਵਿੱਚ ਮਾਹੌਲ ਗਰਮਾ ਗਿਆ। ਸਾਹਮਣੇ ਕਟਹਿਰੇ 'ਚ ਖੜ੍ਹੀ ਸੀ ਕੁਲਵਿੰਦਰ ਵਰਮਾ, ਇੱਕ ਬਜ਼ੁਰਗ ਔਰਤ, ਪਰ ਅੱਜ ਉਸ ਦੀ ਆਕੜ ਗਾਇਬ ਸੀ। ਚਿਹਰਾ ਝੁਕਿਆ ਹੋਇਆ, ਬੁੱਲ੍ਹ ਸੁੱਕੇ ਹੋਏ ਤੇ ਅੱਖਾਂ ਦੇ ਵਿੱਚ ਡਰ ਸਾਫ਼ ਸੀ। ਉਸ ਨੂੰ ਹਲੇ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਸ ਬੱਚੀ ਨੂੰ ਉਸਨੇ ਪਾਣੀ ਦੇ ਭਰੇ ਹੋਏ ਨਾਲੇ 'ਚ ਸਿੱਟ ਦਿੱਤਾ ਸੀ, ਅੱਜ ਉਹੀ ਬੱਚੀ ਇਨਸਾਫ ਦੀ ਕੁਰਸੀ ਤੇ ਬੈਠੀ ਹੋਈ ਸੀ। ਕੋਰਟ ਦੇ ਵਿੱਚ ਜਨਤਾ ਦੀ ਭੀੜ ਸੀ, ਪੱਤਰਕਾਰ, ਸਮਾਜ ਸੇਵੀ, ਵਿਦਿਆਰਥੀਆਂ ਦੀ ਭੀੜ। ਸਾਰੇ ਦੀ ਨਿਗਾਹ ਇੱਕੋ ਚੀਜ਼ ਵੱਲ ਸੀ, ਜਸਟਿਸ ਮਨਦੀਪ ਕੌਰ ਸਿੱਧੂ। ਮਨਦੀਪ ਕੌਰ ਸਿੱਧੂ ਨੇ ਆਪਣੀ ਫਾਈਲ ਬੰਦ ਕੀਤੀ, ਐਨਕ ਉਤਾਰੀ ਤੇ ਆਪਣੀ ਨਿਗਾਹ ਸਿੱਧੀ ਉਸ ਔਰਤ ਦੇ ਵੱਲ ਕੀਤੀ, ਜਿਸ ਨੇ ਇੱਕ ਵਾਰ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਤੇ ਫਿਰ ਉਹਨਾਂ ਦੀ ਆਵਾਜ਼ ਪੂਰੇ ਕੋਰਟ ਰੂਮ ਦੇ ਵਿੱਚ ਗੂੰਜ ਗਈ। ਕੋਰਟ ਦੇ ਸਬੂਤਾਂ ਦੇ ਗਵਾਹ ਤੇ ਪੁਰਾਣੇ ਰਿਕਾਰਡਾਂ ਦੇ ਆਧਾਰ ਤੇ ਇਹ ਸਮਝਿਆ ਹੈ ਕਿ ਆਰੋਪੀ ਮਿਸਿਸ ਕੁਲਵਿੰਦਰ ਵਰਮਾ ਨੇ ਨਾ ਸਿਰਫ ਆਪਣੇ ਮਤੇਏ ਬੱਚਿਆਂ ਤੇ ਸਰੀਰਕ ਤੇ ਮਾਨਸਿਕ ਅੱਤਿਆਚਾਰ ਕੀਤਾ, ਬਲਕਿ ਉਹਨਾਂ ਵਿੱਚੋਂ ਇੱਕ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਨੂੰ ਗੰਦੇ ਨਾਲੇ ਦੇ ਵਿੱਚ ਚਲਦੇ ਹੋਏ ਪਾਣੀ ਦੇ ਵਿੱਚ ਸਿੱਟਿਆ, ਇਹ ਜਾਣਦੇ ਹੋਏ ਕਿ ਉੱਥੇ ਆਉਣਾ ਨਾਮੁਮਕਿਨ ਹੈ। ਪੂਰਾ ਕੋਰਟ ਦੇ ਵਿੱਚ ਜਿਹੜਾ ਵਿਅਕਤੀ ਬੈਠੇ ਸੀ, ਉਹ ਸਾਰੇ ਕੁਝ ਸੁਣ ਰਹੇ ਸੀ। ਮਨਦੀਪ ਕੌਰ ਸਿੱਧੂ ਨੇ ਅੱਗੇ ਕਿਹਾ, "ਪਰ ਸ਼ਾਇਦ ਭਗਵਾਨ ਨੇ ਉਸ ਬੱਚੇ ਨੂੰ ਬਚਾ ਕੇ ਰੱਖਿਆ, ਤਾਂ ਜੋ ਇੱਕ ਦਿਨ ਉਹ ਵਾਪਸ ਆਵੇ ਤੇ ਉਸੇ ਨੂੰ ਹੀ ਸਜ਼ਾ ਸੁਣਾਵੇ।"
ਜਿਸ ਨੂੰ ਮਿਟਾਉਣਾ ਚਾਹੁੰਦੀ ਸੀ। ਫਿਰ ਉਹ ਇੱਕ ਪਲ ਦੇ ਲਈ ਚੁੱਪ ਕਰ ਗਈ ਤੇ ਬਾਅਦ ਵਿੱਚ ਥੋੜ੍ਹਾ ਜਿਹਾ ਹੌਸਲਾ ਕਰਕੇ ਉੱਚੀ ਆਵਾਜ਼ ਦੇ ਵਿੱਚ ਕਿਹਾ, "ਮਿਸਿਜ਼ ਵਰਮਾ, ਤੁਸੀਂ ਜਿਸ ਬੱਚੀ ਨੂੰ ਮਰਿਆ ਹੋਇਆ ਸਮਝ ਕੇ ਚੈਨ ਦੀ ਨੀਂਦ ਸੌਂਦੀ ਰਹੀ, ਉਹੀ ਬੱਚੀ ਨੇ ਅੱਜ ਤੁਹਾਨੂੰ ਇਸ ਕਟਹਿਰੇ ਦੇ ਵਿੱਚ ਖੜ੍ਹਾ ਕਰ ਦਿੱਤਾ। ਤਾਂ ਇਸ ਲਈ ਕੋਰਟ ਤੁਹਾਨੂੰ ਭਾਰਤੀ ਸਜ਼ਾ ਦੀ ਧਾਰਾ 307 ਮਾਰਨ ਦੀ ਕੋਸ਼ਿਸ਼, ਧਾਰਾ 75 ਛੋਟੇ ਬੱਚਿਆਂ ਦੀ ਉਲੰਘਣਾ ਤੇ ਧਾਰਾ 319 ਸਰੀਰਕ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਦੇ ਮੁਤਾਬਿਕ ਤੁਹਾਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ। ਜਿਵੇਂ ਹੀ ਇਹ ਸਾਰਾ ਕੁਝ ਬੋਲਿਆ ਗਿਆ, ਪੂਰੇ ਕੋਰਟ 'ਚ ਸੰਨਾਟਾ ਛਾ ਗਿਆ। ਪੱਤਰਕਾਰਾਂ ਦੇ ਕੈਮਰੇ ਚਮਕਣ ਲੱਗੇ, ਜਨਤਾ ਨੇ ਤਾੜੀਆਂ ਵਜਾਈਆਂ, ਕਿਉਂਕਿ ਸਾਰਿਆਂ ਨੇ ਦੇਖਿਆ ਸੀ ਕਿ ਉਸ ਟਾਈਮ ਨੇ ਕਿਵੇਂ ਇੱਕ ਬੱਚੀ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਜਿੱਥੇ ਅਕਸਰ ਗਰੀਬ, ਅਨਾਥ ਤੇ ਧੀਆਂ ਬੇਨਾਮ ਤੋਂ ਮਰ ਜਾਂਦੀਆਂ ਨੇ, ਪਰ ਅੱਜ ਇੱਕ ਬੱਚੀ ਵਾਪਸ ਆਈ ਸੀ ਇੱਕ ਜੱਜ ਬਣ ਕੇ, ਬਿਨਾਂ ਬਦਲਾ ਲਏ ਪਰ ਪੂਰਾ ਇਨਸਾਫ ਲੈ ਕੇ। ਜਿਵੇਂ ਹੀ ਪੁਲਿਸ ਕੁਲਵਿੰਦਰ ਨੂੰ ਹੱਥਕੜੀਆਂ ਲਾਉਂਦੀ ਹੈ, ਉਸਨੇ ਕੰਬਦੇ ਹੋਏ ਕਿਹਾ, "ਮੈਨੂੰ ਮਾਫ ਕਰ ਦਿੱਤਾ ਜਾਵੇ।" ਪਰ ਮਨਦੀਪ ਨੇ ਸਿਰਫ ਇੰਨਾ ਹੀ ਕਿਹਾ, "ਮੈਂ ਤੁਹਾਡੀ ਧੀ ਨਹੀਂ ਸੀ, ਇਸ ਲਈ ਤੁਸੀਂ ਮੈਨੂੰ ਮਾਰਿਆ। ਹੁਣ ਮੈਂ ਉਸ ਬੱਚੇ ਦੀ ਆਵਾਜ਼ ਹਾਂ ਜਿਸ ਨੂੰ ਤੁਹਾਡੇ ਜਿਹੇ ਲੋਕਾਂ ਨੇ ਹਮੇਸ਼ਾ ਚੁੱਪ ਕਰਵਾਇਆ। ਅੱਜ ਤੋਂ ਮੈਂ ਸਿਰਫ ਇੱਕ ਜੱਜ ਨਹੀਂ, ਇਨਸਾਫ ਦੀ ਜ਼ੁਬਾਨ ਹਾਂ। ਤੇ ਉਸ ਦਿਨ ਪੂਰੇ ਦੇਸ਼ ਦੇਖ ਰਿਹਾ ਸੀ ਜਦੋਂ ਇੱਕ ਗੰਦੇ ਨਾਲੇ ਵਿੱਚ ਡਿੱਗੀ ਹੋਈ ਕੁੜੀ ਨੇ, ਬੱਚੀ ਨੇ ਵਕੀਲਾਂ ਦੇ ਭੇਸ 'ਚ ਇਤਿਹਾਸ ਲਿਖ ਦਿੱਤਾ। ਦੋਸਤੋ, ਜ਼ਿੰਦਗੀ ਦੇ ਵਿੱਚ ਜੇਕਰ ਸਾਰਾ ਕੁਝ ਖਤਮ ਹੁੰਦਾ ਹੋਇਆ ਦਿਖੇ ਤਾਂ ਇਹ ਨਾ ਭੁੱਲਣਾ ਕਿ ਜਿਸ ਮਿੱਟੀ ਦੇ ਵਿੱਚ ਭਾਰ ਸਭ ਤੋਂ ਜ਼ਿਆਦਾ ਹੁੰਦਾ ਹੈ, ਉੱਥੇ ਹੀ ਸੋਨਾ ਨਿਕਲਦਾ ਹੈ। ਮਨਦੀਪ ਜਿਹੀਆਂ ਕਹਾਣੀਆਂ ਸਾਨੂੰ ਇਹੀ ਸਿਖਾਉਂਦੀਆਂ ਨੇ ਕਿ ਹਾਲਾਤ ਕਿਹੋ ਜਿਹੇ ਵੀ ਹੋਣ, ਜੇਕਰ ਇਰਾਦਾ ਪੱਕਾ ਹੈ, ਗੰਦੇ ਨਾਲੇ ਦੇ ਵਿੱਚੋਂ ਸਿੱਟੀ ਹੋਈ ਬੱਚੀ ਵੀ ਜੱਜ ਬਣ ਸਕਦੀ ਹੈ। ਇਸ ਲਈ ਕਦੇ ਵੀ ਹਾਰ ਨਾ ਮੰਨੋ, ਕਿਉਂਕਿ ਤੁਹਾਡੀ ਸਭ ਤੋਂ ਵੱਡੀ ਜਿੱਤ ਉੱਥੋਂ ਹੀ ਸ਼ੁਰੂ ਹੁੰਦੀ ਹੈ ਜਿੱਥੇ ਤੁਹਾਨੂੰ ਸਾਰਿਆਂ ਨੇ ਹਰਾ ਦਿੱਤਾ ਹੋਵੇ। ਸੋ ਦੋਸਤੋ, ਇਸ ਕਹਾਣੀ ਨੇ ਸਾਨੂੰ ਇਹ ਸਿਖਾਇਆ ਕਿ ਦਰਦ ਜਦੋਂ ਹੱਦ ਤੋਂ ਵੱਧ ਹੋ ਜਾਂਦਾ ਹੈ ਤੇ ਇਨਸਾਫ ਜਾਂ ਟੁੱਟ ਜਾਂਦਾ ਹੈ ਜਾਂ ਫਿਰ ਇਤਿਹਾਸ ਬਣਾ ਦਿੰਦਾ ਹੈ। ਮਨਦੀਪ ਟੁੱਟੀ ਨਹੀਂ ਸੀ, ਉਸਨੇ ਹਰ ਇੱਕ ਜ਼ਖਮ ਨੂੰ ਤਾਕਤ ਬਣਾ ਲਿਆ। ਜਿਸ ਔਰਤ ਨੇ ਉਸ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ, ਤਾਂ ਅੱਜ ਉਹੀ ਸਜ਼ਾ ਸੁਣਾ ਰਹੀ ਸੀ। ਤਾਂ ਯਾਦ ਰੱਖੋ, ਜੇਕਰ ਹਿੰਮਤ ਜਿਉਂਦੀ ਹੈ ਤਾਂ ਕਦੇ ਵੀ ਤੁਸੀਂ ਹਾਰ ਨਹੀਂ ਸਕਦੇ। ਸੋ ਦੋਸਤੋ, ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਹਾਲਾਤ ਤੁਹਾਨੂੰ ਡੇਗਣ ਦੀ ਕੋਸ਼ਿਸ਼ ਕਰਨਗੇ, ਪਰ ਜੇਕਰ ਤੁਸੀਂ ਜਿਉਂਦੇ ਹੋ ਤਾਂ ਤੁਸੀਂ ਫਿਰ ਤੋਂ ਉੱਠ ਸਕਦੇ ਹੋ। ਰਿਸ਼ਤੇ ਬਦਲ ਸਕਦੇ ਨੇ, ਲੋਕ ਛੱਡ ਸਕਦੇ ਨੇ, ਪਰ ਜੇਕਰ ਤੁਸੀਂ ਖੁਦ ਦੇ ਨਾਲ ਜੁੜੇ ਰਹੋ ਤਾਂ ਦੁਨੀਆ ਵੀ ਤੁਹਾਨੂੰ ਸਲਾਮ ਕਰੇਗੀ। ਬਸ ਯਾਦ ਰੱਖਣਾ, ਤੂਫਾਨ ਕਿੰਨੇ ਵੀ ਆਉਣ, ਤੁਹਾਡੀ ਕਲਮ, ਤੁਹਾਡੀ ਆਵਾਜ਼ ਤੇ ਤੁਹਾਡੀ ਕਹਾਣੀ ਕਿਸੇ ਨੂੰ ਵੀ ਹਿਲਾ ਸਕਦੀ ਹੈ। ਸੋ ਦੋਸਤੋ, ਬਾਕੀ ਤੁਹਾਡਾ ਉਸ ਮਤਈ ਔਰਤ ਦੇ ਬਾਰੇ ਜਿਸ ਨੇ ਆਪਣੀ ਛੋਟੀ ਜਿਹੀ ਬੱਚੀ ਨੂੰ ਨਾਲੇ ਦੇ ਵਿੱਚ ਧੱਕਾ ਮਾਰ ਦਿੱਤਾ ਸੀ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ, ਦੇ ਲਈ ਧੰਨਵਾਦ।